ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇਸ ਟਾਈਮ ਅਸੀਂ ਹੈਗੇ ਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲੇ ਤੇ। ਤੇ ਆਹ ਯਾਰ ਬੱਤਖਾਂ ਦਾ ਚੈੱਕ ਕਰੋ ਯਾਰ ਤੁਸੀਂ ਬਈ, ਆਹ ਬੱਤਖਾਂ ਚੈੱਕ ਕਰੋ। ਅਸੀਂ ਨਾ ਪਹਿਲਾਂ ਇੱਕ ਵੀਡੀਓ ਪਾ ਬੈਠੇ, ਆਪਣੇ ਪਿੰਡ ਦੇ ਵਿੱਚ ਕਿਸੇ ਬੰਦੇ ਦੇ ਘਰੇ ਰੱਖੀਆਂ ਹੋਈਆਂ ਸੀ ਬੱਤਖਾਂ, ਉਹਨੇ ਰੱਖੀਆਂ ਸੀ ਸ਼ੌਂਕ ਵਾਸਤੇ। ਸੋ ਉਹਨਾਂ ਦੇ ਵੀਰਾਂ ਦੇ ਕਮੈਂਟ ਆਏ, ਬੜਿਆਂ ਦੇ ਮੈਨੂੰ ਫੋਨ ਵੀ ਆਏ, ਯਾਰ ਜੇ ਹੋਣਗੀਆਂ ਤਾਂ ਦਵਾ ਦਿਓ, ਜੇ ਹੋਣਗੀਆਂ ਦਵਾ ਦਿਓ। ਤਾਂ ਆ ਜਾਓ ਮਿੱਤਰੋ ਇੱਥੇ ਸ਼੍ਰੀ ਮੁਕਤਸਰ ਸਾਹਿਬ, ਜਿਹੜੀ ਘੋੜਿਆਂ ਦੀ ਮੰਡੀ ਲੱਗੀ ਹੁੰਦੀ ਨਾ, ਘੋੜੇ ਘੋੜੀਆਂ ਦੀ ਮੰਡੀ ਆ, ਉੱਥੇ ਆ ਜਾਓ ਤੇ ਬੱਤਖਾਂ ਵਾਧੂ ਮਿੱਤਰੋ। 1000 ਰੁਪਏ ਦਾ ਜੋੜਾ ਕਹਿੰਦੇ ਆ, ਬਾਕੀ ਮੌਕੇ ਤੇ ਤੁਹਾਨੂੰ ਪਤਾ ਹੀ ਆ ਰੇਟ ਬਹੁਤ ਟੁੱਟ ਜਾਂਦਾ। ਇੱਥੋਂ ਮੈਂ ਦੇਖਿਆ ਵੀ 600-600, 500-500 ਦੇ ਵਿੱਚ ਵੀ ਲੋਕ ਜੋੜਾ ਲੈ ਗਏ। ਆ ਦੇਖੋ ਕਿੰਨੀਆਂ ਸੋਹਣੀਆਂ ਬੱਤਖਾਂ ਯਾਰ, ਕਮਾਲ ਦੀ ਗੱਲਬਾਤ ਆ। ਇਹ ਬੰਦੇ ਯੂਪੀ ਤੋਂ ਲੈ ਕੇ ਆਉਂਦੇ ਆ, ਸਭ ਤੋਂ ਵੱਡੀ ਗੱਲ ਆ ਯੂਪੀ ਤੋਂ ਲੈ ਕੇ ਆਉਂਦੇ ਆ ਬੱਤਖਾਂ, ਜਿੰਨੀਆਂ ਮਰਜ਼ੀ ਲੈ ਲਓ ਆ ਕੇ। ਬਾਈ, ਯੂਪੀ ਦੇ ਕਿਹੜੇ ਸ਼ਹਿਰ ਤੋਂ ਲੈ ਕੇ ਆਉਣੇ ਹੋ?
यूपी, इलाहाबाद, प्रयागराज।
ਇਲਾਹਾਬਾਦ?
प्रयागराज।
ਪ੍ਰਯਾਗਰਾਜ। ਇਹ ਕਿੰਨੀਆਂ, ਕਾਹਦੇ ਤੇ ਲੈ ਕੇ ਆਏ ਹੋ?
ट्रक से आता है।
ਟਰੱਕ ਤੋਂ ਆਉਂਦੀਆਂ? ਟਰੱਕ ਤੋਂ ਆਉਂਦੀਆਂ ਬਾਈ ਇਹ ਬੱਤਖਾਂ। ਕਿੰਨਾ ਟਾਈਮ ਇੱਥੇ ਹੋ ਹਜੇ?
अभी 2-3 दिन रहेंगे।
2-3 ਦਿਨ ਹੈਗੇ ਆ ਬੰਦੇ ਇੱਥੇ ਬਾਈ। ਤੁਸੀਂ ਆਪ ਵੀ ਯੂਪੀ ਦੇ ਹੀ ਹੋ?
यूपी से हैं भाई।
ਯੂਪੀ ਤੋਂ ਹੀ ਆ, 2-3 ਦਿਨ ਹੈਗੇ ਆ, ਜੇ ਕਿਸੇ ਨੇ ਖਰੀਦਣੀਆਂ ਤਾਂ ਆ ਜਾਓ ਬਾਈ। ਕਿੰਨੇ ਦਾ ਜੋੜਾ ਦੇ ਦੋਗੇ?
1000 रुपए जोड़ा है।
ਏਦੂੰ ਘਟ ਜੂਗਾ?
150 कट भी हो जाता है।
150 ਘਟ ਵੀ ਜਾਂਦਾ, ਠੀਕ ਆ, ਠੀਕ ਆ। 1000 ਰੁਪਏ ਦਾ ਜੋੜਾ ਦੇ ਦਿੰਦੇ ਆ। ਤੁਸੀਂ ਪੈਸੇ ਫੜਾਓ, ਨਾਲ ਦੀ ਨਾਲ ਤੁਹਾਨੂੰ ਚੁਕਾ ਕੇ ਇਹਨਾਂ ਨੇ ਬੱਤਖਾਂ ਦੇ ਦੇਣੀਆਂ। ਤੇ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਪੈਂਦੀ ਆ? ਸਾਂਭ ਸੰਭਾਲ?
वो दाना जैसे मुर्गी खाती है वैसे ये भी खाती है।
ਔਖਾ ਤਾਂ ਨਹੀਂ ਬਾਹਲਾ ਕੰਮ?
नहीं, नहीं, कोई नहीं।
ਕੋਈ ਔਖਾ ਨਹੀਂ ਬਈ। ਮੁਰਗੀਆਂ ਨੂੰ ਜਿਵੇਂ ਆਪਾਂ ਦਾਣੇ ਪਾਉਣੇ ਆ, ਉਸ ਹਿਸਾਬ ਨਾਲ ਇਹ ਦਾਣੇ ਪਾ ਦਿੰਦੇ ਆ, ਐਡਾ ਨਹੀਂ ਕੋਈ ਚੱਕਰ ਹੈਗਾ। ਆਹ ਦੇਖੋ ਕਿਵੇਂ ਭੱਜੀਆਂ ਫਿਰਦੀਆਂ, ਦਾਣੇ ਦੂਣੇ ਖਿਲਾਰੇ ਹੋਏ ਆ। ਹੈਂ? ਆਹ ਦੇਖੋ ਬਾਈ, ਹਾਏ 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 ਹਾਏ। ਉਹ ਵਿੱਚ ਚਕੋਰ ਵੀ ਫਿਰਦੀ ਐ ਇੱਕ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ, ਊਈਂ ਤੁਰੀਆਂ ਫਿਰਦੀਆਂ। ਇਹ ਤੁਸੀਂ ਆਪਦੇ ਘਰੇ ਜਿਵੇਂ ਮਰਜ਼ੀ ਤੁਸੀਂ ਰੱਖ ਸਕਦੇ ਹੋ, ਜਿਵੇਂ ਵੀ ਤੁਹਾਨੂੰ ਲੋੜ ਆ ਨਾ, ਜਿਸ ਪਰਪਸ ਲਈ ਤੁਸੀਂ ਲੈਣੀ ਆ। ਕਈ ਵਾਰ ਅਗਲੇ ਨੇ ਲੈਣੀ ਹੁੰਦੀ ਯਾਰ, ਘਰੇ ਫਿਰਦੀਆਂ ਸੋਹਣੀਆਂ ਲੱਗਦੀਆਂ, ਉਵੇਂ ਵੀ ਤੁਸੀਂ ਲੈ ਸਕਦੇ ਹੋ। ਚੈੱਕ ਕਰੋ ਹੈ ਬਾਈ। ਹਾਂ, ਉਹ ਦੇਖੋ, ਆਹ ਦੇਖੋ, ਇਲਾਹਾਬਾਦ ਤੋਂ ਲੈ ਕੇ ਆਉਂਦੇ ਬਾਈ, ਯੂਪੀ ਤੋਂ। ਆਹ ਦੇਖੋ ਬਾਈ, ਲਓ ਜੀ, ਬਾਹਲੀਆਂ ਇਹਨਾਂ ਦੇ ਕੋਲ ਤਾਂ ਚਕੋਰਾਂ ਵੀ, ਆਪਾਂ ਚਕੋਰਾਂ ਵੀ ਦਿਖਾ ਦਈਏ। ਆਹ ਦੇਖੋ ਤੁਸੀਂ, ਇਕੱਠ ਦੇਖੋ ਮੰਡੀ ਦੇ ਵਿੱਚ। ਬਹੁਤ ਵਧੀਆ ਬਾਈ, ਜੇ ਕਿਸੇ ਨੇ ਕੋਈ ਕਿਵੇਂ ਡੱਕ ਫਾਰਮਿੰਗ ਕਰਨੀ ਹੁੰਦੀ, ਉਹਦੇ ਵਾਸਤੇ ਬਹੁਤ ਵਧੀਆ।
ਇਹ ਨਾ ਮੈਂ ਤੁਹਾਨੂੰ ਦੱਸਦਾ ਵਾਂ।
ਹਾਂ।
ਜਿਹੜਾ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਤਾਂ ਬਹੁਤ ਬੱਤਖਾਂ ਹੁੰਦੀਆਂ ਸੀਗੀਆਂ, ਹੁਣ ਤਾਂ ਬਹੁਤ ਘਟ ਗਈਆਂ। ਤੇ ਇਹ ਬਈ ਵਿਰਸਾ ਹੀ ਹੈ ਇੱਕ ਹਿਸਾਬ ਦਾ ਵੀ ਲੈ ਕੇ ਜਾਓ, ਮੈਂ ਤਾਂ ਕਹਿੰਦਾ ਸਾਰੇ ਜਾਣੇ ਅੱਡੋ ਅੱਡ ਪਿੰਡਾਂ 'ਚ ਛੱਡੋ, ਜਿਵੇਂ ਆਪਣੇ ਵੀ ਛੱਡੇ ਹੋਏ ਆ ਉਹਨਾਂ ਨੇ। ਘੱਟੋ ਘੱਟ ਚਾਰ ਲੈ ਕੇ ਆਏ ਸੀਗੇ ਉਹ, ਤੇ ਹੁਣ ਉਹ 20-25 ਹੋ ਗਏ ਆਪਣੇ ਪਿੰਡ 'ਚ।
ਬੱਤਖਾਂ ਬਈ ਪਾਣੀ ਗੱਲ ਐਂ ਆ ਨਾ, ਅੱਗੇ ਛੱਪੜ ਸੀਗੇ ਵੱਡੇ, ਪਾਣੀ ਸਾਫ਼।
ਹੁਣ ਛੱਪੜ ਚੱਕੀ ਜਾਂਦੇ ਆ, ਮਿੱਟੀ ਚੱਕੀ ਜਾਂਦੇ ਆ, ਹੁਣ ਬਸ ਹੁਣ ਮੁੱਕ ਗਈਆਂ ਚੀਜ਼ਾਂ ਹੀ, ਹੈ ਨਹੀਂ ਗੀਆਂ ਹੁਣ।
ਲਓ ਜੀ, ਆਜੋ ਬਈ ਮਿੱਤਰੋ, ਇਧਰਲੇ ਪਾਸੇ ਚਕੋਰਾਂ ਹੀ ਮਿਲ ਜਾਣਗੀਆਂ, ਇਹਨਾਂ ਦਾ 1200 ਰੁਪਏ ਦਾ ਜੋੜਾ ਵਾ। ਇਹਦੇ ਵਿੱਚ ਵੀ ਤੁਹਾਨੂੰ ਰੇਟ ਰੂਟ ਟੁੱਟ ਜੂਗਾ, ਸਾਰਾ ਕੁਝ ਹੋ ਜੂਗਾ।
ਆਹ ਦੇਖੋ, ਬਾਹਲੀ ਘੈਂਟ ਗੱਲਬਾਤ ਆ। ਇਹ ਚਕੋਰਾਂ ਵੀ ਤੁਹਾਨੂੰ 1200 ਰੁਪਏ ਰੇਟ ਮਿਲ ਜਾਣਗੇ। ਇਹ ਵੀ ਰਾਖੀ ਰੂਖੀ ਕਰਨ ਵਾਸਤੇ ਬਹੁਤ ਵਧੀਆ ਵਾ। ਆ ਜਾਓ ਸ਼੍ਰੀ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਆ ਜਾਓ, ਸ਼ੇਅਰ ਕਰਿਓ, ਧੰਨਵਾਦ।